ਹਲੇ ਪਾਣੀ ਨਾ ਪਾਇਓ ਇਹਨਾਂ, ਪਾਣੀ ਪਾਣਾ, ਪਹਿਲਾਂ ਆਲੂ ਪਾ ਦਿਓ ਵਿੱਚ। ਆ ਦੇਖੋ, ਆਲੂ ਪਾਣ ਲੱਗੇ ਹੋਏ। ਟੂ my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਮੈਂ ਸ਼ਾਮ ਨੂੰ ਬਲੌਗ ਸਟਾਰਟ ਕਰੀ ਸੀ ਕਿਉਂਕਿ ਦਿਨ ਥੋੜਾ ਜਿਹਾ ਸੀਗਾ, ਕੰਮ ਕੁੰਮ ਦਾ ਵੀ ਥੋੜਾ ਜਿਹਾ ਸੀਗਾ, ਤਾਂ ਕਰਕੇ ਮੈਂ ਦਿਨ ਬਲੌਗ ਸਟਾਰਟ ਨਹੀਂ ਕੀਤਾ। ਹਾਲੇ ਮੈਂ ਤਿਆਰ ਵੀ ਨਹੀਂ ਸੀ, ਬਾਲ ਲਵਾਇਆ, ਸਿੰਪਲ ਜਿਹੀ ਚੋਟੀ ਬੰਨ ਲਈ ਆ। ਮੈਂ ਕੀ ਸਟਾਈਲ ਸਟੂਲ ਕਰਨੇ ਆ, ਮੈਂ ਕਿਹਾ ਸਿੰਪਲ ਜਿਹੀ ਚੋਟੀ ਬੰਨ ਕੇ। ਡੈਡੀ ਆਉਣ ਵਾਲੇ ਆ, ਡੈਡੀ ਰਸਤੇ 'ਚ ਆ, ਕਹਿੰਦੇ ਸੀ ਫੋਨ ਕਰਕੇ ਹਾਲੇ ਕੀਤਾ। ਮੇਰੇ ਹਸਬੈਂਡ ਗਏ ਹੋਏ ਸ਼ਾਇਦ ਬਾਥਰੂਮ ਗਏ ਹੋਏ ਆ ਹਾਲੇ। ਹਾਂ, ਬਾਹਰ ਦੇਖੋ, ਅੱਜ ਮੌਸਮ ਗਰਮੀ ਵਾਲਾ ਸੀ, ਅੱਜ ਗਰਮ ਮੌਸਮ ਸੀਗਾ, ਮਤਲਬ ਗਰਮੀ ਲੱਗੀ ਅੱਜ, ਪਸੀਨਾ ਵੀ ਮੈਨੂੰ ਆ ਰਿਹਾ ਸੀ ਬਹੁਤ ਜ਼ਿਆਦਾ। ਵੈਸੇ ਨਹੀਂ ਆਉਂਦਾ ਪਰ ਅੱਜ ਪਸੀਨਾ ਆ ਰਿਹਾ ਸੀ ਬਹੁਤ। ਆਪਾਂ ਬਣਾਏ ਸੀ ਆਲੂ ਦੇ ਪਰੌਂਠੇ। ਆਲੂ ਦੇ ਪਰੌਂਠੇ ਆਪਾਂ ਖਾਧੇ ਆ ਤੇ ਆਲੂ ਦੇ ਪਰੌਂਠੇ ਬਹੁਤ ਸਵਾਦ ਲੱਗੇ ਸੀ ਮੈਨੂੰ, ਤੇ ਦੁਪਹਿਰੇ ਵੀ ਦੋ ਪਰੌਂਠੇ ਖਾ ਲਏ ਆ। ਤੇ ਹਾਲੇ ਸਾਡੇ ਵਿਹੜੇ 'ਚ ਕੋਈ ਬਾਹਰ ਨਿਕਲੇ ਹੀ ਨਹੀਂ ਕਿਉਂਕਿ ਅੱਜ ਕੋਈ ਹੈ ਨਹੀਂ, ਸੰਡੇ ਅੱਜ। ਸੰਡੇ ਸਾਰਿਆਂ ਨੂੰ ਮੌਜਾਂ ਲੱਗੀ ਹੁੰਦੀ, ਆਰਾਮ ਨਾਲ ਲੇਟ ਉੱਠੋ, ਸ਼ਾਮ ਨੂੰ ਵੀ ਲੇਟ ਮਤਲਬ ਹੁੰਦਾ, ਸ਼ਨੀਵਾਰ ਨੂੰ ਲੇਟ ਸੋ, ਲੇਟ ਉਠੋ, ਮਤਲਬ ਵਧੀਆ ਹੁੰਦਾ ਦਿਨ, ਇੱਦਾਂ ਦਾ ਨਹੀਂ ਹੁੰਦਾ, ਪਰ ਚਲੋ ਠੀਕ ਹੈ ਜਿੱਦਾਂ ਦਾ ਵੀ ਹੈ, ਮਤਲਬ ਕਿ ਛੁੱਟੀ ਵਾਲੇ ਦਿਨ ਰਿਲੈਕਸ ਬੰਦਾ ਹੋ ਜਾਂਦਾ ਵਾ। ਸਾਡੇ ਦੇਖੋ ਕਮਰੇ ਦੋਨੋਂ ਕਿਹੋ ਜਿਹੇ ਪਏ ਆ। ਆਹ ਦੇਖ, ਚੱਦਰ ਹੁਣੇ ਝਾੜੀ ਆ ਮੈਂ। ਆਹ ਦੇਖ, ਸਾਡਾ ਫਰਸ਼ ਕਿੰਨਾ ਟੁੱਟਿਆ ਹੋਇਆ ਇੱਧਰ ਵੀ। ਉਹ ਦੇਖੋ, ਬਾਥਰੂਮ 'ਚ ਆ ਗਿਆ ਮੇਰੇ ਹਸਬੈਂਡ, ਬਾਥਰੂਮ ਗਏ ਸੀ, ਉਹਨਾਂ ਦੇ ਫਲੱਸ਼ਾਂ ਜ਼ਿਆਦਾ ਹੁੰਦੀਆਂ ਨੇ, ਸਾਬਣ ਚੱਕੀ ਫਿਰਦੇ ਆ। ਦੇਖ, ਆਹ ਦੇਖ, ਹੱਥ ਧੋ ਰਿਹਾ, ਹੱਥ ਧੋ ਕੇ ਆਉਣਗੇ ਫਿਰ ਬਸ ਇੱਥੇ ਕੂਲਰ ਵਗੈਰਾ ਕੱਢਣਗੇ ਬਾਹਰ। ਕੂਲਰ ਕੱਢਣ ਤੋਂ ਬਾਅਦ ਗਾਇਸ ਆਹ ਦੇਖੋ, ਮੈਂ ਅੱਜ ਬਣਾ ਰਹੀ ਹਾਂ ਸੁੱਕੇ ਆਲੂ, ਮਤਲਬ ਆਲੂ ਤਰੀ ਵਾਲੇ ਆਲੂ ਉਬਾਲੇ ਆ। ਇਹਦੇ ਵਿੱਚ ਜੀਰਾ ਪਾਤਾ ਵਾ ਤੇਲ ਦੇ ਵਿੱਚ, ਸਰੋਂ ਦਾ ਤੇਲ ਜੀਰਾ ਪਾਤਾ ਵਾ। ਹੁਣ ਮੈਂ ਅਦਰਕ ਲਸਣ ਤੇ ਪਿਆਜ਼ ਪਾ ਦਿੰਦੀ ਹਾਂ ਇਹਦੇ ਵਿੱਚ ਮਾੜਾ ਜਿਹਾ ਇਹਨੂੰ ਭੁੰਨ।
ਆ ਤੁਹਾਨੂੰ ਤਰੀ ਵਾਲੇ ਆਲੂ ਬਣਾਉਣੇ ਦੱਸੂਗੇ ਇੱਕ ਨਵੇਂ ਤਰੀਕੇ ਨਾਲ, ਬਿਲਕੁਲ ਨਵਾਂ ਤਰੀਕਾ ਹੋਊਗਾ।
ਸਿੰਪਲ, ਨਾਲੇ ਪੰਜ ਮਿੰਟਾਂ 'ਚ ਤੜਕਾ ਲਾਓ।
ਓਏ ਹੋਏ, ਕਿਆ ਖੁਸ਼ਬੂ ਹੈ! ਓ ਹੋ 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 ਹੋ, ਮਜ਼ਾ ਆ ਗਿਆ।
ਇਹ ਬਿਲਕੁਲ ਸਵਾਦ ਹੀ ਹੁੰਦਾ।
ਯੂਨੀਕ ਤਰੀਕਾ ਬਿਲਕੁਲ ਇਹਦਾ।
ਬਰੀਕ ਬਰੀਕ ਪਿਆਜ਼ ਕੱਟ ਕੇ, ਲਸਣ ਕੱਟ ਕੇ, ਆਲੂ ਪਏ ਆ, ਆਲੂ ਉਬਲੇ ਬੋਇਲ ਕਰਕੇ ਫਿਰ ਛਿੱਲ ਕੇ ਫਿਰ ਉਹ ਤਰੀ ਵਾਲੇ ਆਲੂ ਬਣਾਉਣੇ ਨਾ ਆਪਾਂ।
ਆਲੂ ਪਏ ਨੇ, ਇਹ ਆਲੂ ਨੂੰ ਪਹਿਲਾਂ ਇਹਨੇ ਉਬਾਲਿਆ ਵਾ। ਤਰੀ ਵਾਲੇ ਆਲੂ ਬਣਾਓਗੇ, ਪਰ ਇਹ ਕਿ ਇੰਨੇ ਕੁ ਸਵਾਦ ਬਣਦੇ ਨੇ ਕਿ ਜਿਵੇਂ ਬਿਲਕੁਲ ਢਾਬੇ 'ਤੇ ਬਣਦੇ ਆ, ਇਹੋ ਜਿਹੇ ਬਣਦੇ ਆ।
ਹੂੰ ਹੁਣ ਮੈਂ ਤਰੀ ਵਾਲੇ ਆਲੂ ਬਣਾ ਰਹੀ ਹਾਂ।
ਇਹ ਆਲੂ ਜਦ ਤੱਕ ਛਿੱਲ ਲੈਂਦੀ ਆ, ਜੇ ਛਿੱਲੂਗੀ ਫਿਰ ਤੁਹਾਨੂੰ ਦਿਖਾਉਂਦੇ ਆ।
ਦੇਖੋ, ਪਿਆਜ਼ ਸਾਡੇ ਬਰਾਊਨ ਹੋ ਚੁੱਕੇ ਆ। ਆ ਦੇਖੋ, ਮੇਰੇ ਹਸਬੈਂਡ ਨਾ ਹੁਣ, ਮੇਰੇ ਹਸਬੈਂਡ ਕਹਿੰਦੇ ਮੈਂ ਸਬਜ਼ੀ ਨੂੰ ਤੜਕਾ ਲਾ ਰਿਹਾ।
ਲਿਆ, ਮੈਂ ਕਿਹਾ ਅੱਜ ਮੈਂ ਬਣਾਉਣਾ ਸਬਜ਼ੀ।
ਇਹ ਦੇਖੋ, ਆਲੂ ਮੈਸ਼ ਕਰ ਰਹੇ ਨੇ ਹਲੇ। ਆਲੂ ਮੈਸ਼ ਕਰਨ ਤੋਂ ਬਾਅਦ ਪਹਿਲਾਂ ਉਹਦੇ ਵਿੱਚ ਉਹ ਪਾ ਦਿਓ ਟਮਾਟਰ। ਆ ਛੱਡ ਦਿਓ, ਪਹਿਲਾਂ ਟਮਾਟਰ ਪਾ ਦਿਓ ਉਹਦੇ ਵਿੱਚ, ਪਹਿਲਾਂ ਮਸਾਲਾ ਪਾਓ। ਚਲੋ ਮਸਾਲਾ ਪਾ।
ਮਸਾਲਾ।
ਹਾਂ।
ਹਿਲਾਦਾ।
ਹਾਂ, ਥੋੜਾ ਜਿਹਾ ਹਿਲਾ ਦਿਓ, ਸਹੀ ਤਰੀਕੇ ਨਾਲ ਹਿਲਾਇਓ। ਗੈਸ ਘੱਟ ਕਰ ਦਿਓ ਪਹਿਲਾਂ। ਹੁਣ ਇਹਦੇ ਵਿੱਚ ਨਮਕ ਮਿਰਚ ਪਾ ਦਿਓ, ਨਮਕ ਮਿਰਚ ਪਾ ਦਿਓ ਹੁਣ।
ਨਮਕ ਕਿੰਨਾ?
ਨਮਕ ਪਾਓ ਇੱਕ ਚਮਚ ਭਰ ਕੇ ਪੂਰਾ। ਆ ਇੱਕ ਚਮਚ ਨਮਕ ਪਾਤਾ।
ਹੋਰ?
ਔਰ ਹਲਦੀ।
ਕਿੰਨੀ?
ਅੱਧੀ।
ਹੋਰ?
ਲਾਲ ਮਿਰਚ।
ਕਿੰਨੀ?
ਥੋੜੀ ਜਿਹੀ, ਜ਼ਿਆਦਾ ਨਹੀਂ ਪਾਇਓ। ਔਰ ਘੱਟ, ਹੋਰ ਘੱਟ, ਹੋਰ ਘੱਟ, ਸਾਰੀ ਘੱਟ ਕਰ ਦੋ। ਬਸ ਬਸ, ਠੀਕ ਹੈ। ਹੁਣ ਲਾਲ ਮਿਰਚ ਪਾਤੀ ਹੈ ਇਹਨਾਂ ਨੇ। ਹੁਣ ਇਹ ਇਹਦੇ ਵਿੱਚ ਉਹ ਹੁਣ ਪਾਓ।
ਫਲੈਸ਼ ਔਨ ਕਰ ਲੈ ਉਹਦੀ, ਫਲੈਸ਼ ਔਨ ਕਰੇਗੀ।
ਹਲੇ ਪਾਣੀ ਨਾ ਪਾਇਓ ਇਹਨਾਂ, ਪਾਣੀ ਪਾਣਾ ਪਹਿਲਾਂ ਆਲੂ ਪਾ ਦੋ ਵਿੱਚ। ਆ ਦੇਖੋ, ਆਲੂ ਪਾਣ ਲੱਗੇ ਹੋਏ ਆ।
ਲਿਖਾ।
ਆਲੂ ਪਾਤੇ ਇਹਨਾਂ ਨੇ ਵਿੱਚ ਤੇ ਹੁਣ ਪਹਿਲਾਂ ਮੈਸ਼ ਕਰ ਦੋ ਥੋੜਾ ਜਿਹਾ।
ਲੋ, ਕਿਹਨੂੰ ਮੈਂ ਕਰਾਂ?
ਹਿਲਾ ਦੋ ਥੋੜਾ ਜਿਹਾ। ਦੇਖੇ ਕਲਰ ਕਿਹੋ ਜਿਹਾ ਆਇਆ, ਵਧੀਆ ਆਇਆ ਨਾ? ਜੇ ਨਹੀਂ ਬਣੀ ਹੋਈ ਵਧੀਆ ਦੱਸੂ ਤੁਹਾਨੂੰ।
ਨਾ।
ਹਾਂ, ਹੁਣ ਪਾਣੀ ਪਾ ਦਿਓ। ਪਾਣੀ ਪਾ ਰਹੇ ਨੇ।
ਕਿੰਨਾ ਕੁ ਪਾਣਾ?
ਬਸ ਦੇਖ ਲਿਓ, ਜਦ ਪਤਲੀ ਨਾ ਹੋਵੇ। ਦਿਖਾਇਓ। ਹਾਂ, ਸਾਰੇ ਇਹ ਕਹਿਣਗੇ ਜੋਰੂ ਦਾ ਗੁਲਾਮ ਹੋ ਗਿਆ ਗੌਰਵ ਤਾਂ।
ਫਿਰ ਦੇ ਗੁਲਾਮ, ਤੁਸੀਂ ਮੇਰੇ ਹੱਥ ਦੀ ਇਹ ਸਬਜ਼ੀ ਖਾ ਕੇ ਦੇਖਿਓ ਤੁਸੀਂ, ਫਿਰ ਮੇਰੇ ਨਾਲ ਗੱਲ ਕਰਿਓ।
ਹੈਂ, ਕੀ ਕਹਿ ਰਹੇ ਸੀ?
ਸਬਜ਼ੀ ਖਾ ਕੇ ਦੇਖਿਓ, ਫਿਰ ਗੱਲ ਕਰਿਓ ਕਿ
ਅੱਛਾ, ਹੁਣ ਉਹਦੇ ਵਿੱਚ ਨਮਕ ਟੇਸਟ ਕਰੋ ਚਮਚ ਨਾਲ। ਛੋਟੀ ਚਮਚ ਲੈ ਲਓ, ਛੋਟੀ ਚਮਚ, ਵੱਡੀ ਚਮਚ ਮੂੰਹ 'ਚ ਨਾ ਪਾ ਲੈ, ਗਰਮ ਹੋਗਾ। कैसा ਹੈ?
ਠੀਕ ਆ।
ਹੁਣ ਕੁੱਕਰ ਬੰਦ ਕਰ ਦੋ। ਚਲੋ ਜੀ, ਸਬਜ਼ੀ ਬਣ ਗਈ ਆ। ਹੁਣ ਮਸਾਲਾ ਨਹੀਂ ਰੱਖ ਦੋ।
ਹਾਈ ਹਾਈ, ਸਬਜ਼ੀ ਬਣੂਗੀ, ਉਸ ਤੋਂ ਬਾਅਦ ਤੁਹਾਨੂੰ ਸਬਜ਼ੀ ਦਾ ਰੰਗ ਦੇਖ ਕੇ ਤੁਸੀਂ ਕਿਹਾ ਹੀ ਹੋਣਾ।
ਹਾਂ,
ਤੇ ਜਿਹੀ jyoti ਸਬਜ਼ੀ ਬਣਾਉਂਦੀ ਹੈ ਤੇ ਮੇਰੀ ਸਬਜ਼ੀ ਤੁਸੀਂ ਖਾ ਕੇ ਦੇਖਿਓ, ਇਹ ਤਾਂ ਆਉਂਦੀ ਵੀ ਨਹੀਂ ਬਣਾਉਣੀ।
ਕੋਈ ਗੱਲ ਨਹੀਂ, ਦੇਖਦੇ।
ਇਹ ਸਭ ਕੁਝ ਮੈਂ ਦੱਸ ਦਵਾਂ।
ਉਹ ਸਵਾਏ ਦੱਸਦੇ ਐਵੇਂ ਝੂਠ ਮਾਰੀ ਜਾਂਦੇ ਆ।
ਹਾਂ, ਹੁਣੀ ਸਬਜ਼ੀ ਬਣੂਗੀ, ਉਸ ਤੋਂ ਬਾਅਦ ਤੁਸੀਂ ਰੰਗ ਦੇਖਿਓ,
ਹਾਂ, ਹੱਥ ਧੋ ਲਓ ਆਲੂ ਵਾਲੇ, ਕਿਤੇ ਲਾ ਨਾ ਦਿਓ। ਹਾਂ, ਗੰਦੇ ਕਰ ਦੋ ਸਾਰੀ ਫਰਿੱਜ ਫਰੁੱਜ, ਕੋਈ ਪਤਾ।
ਤੁਸੀਂ ਰੰਗ ਦੇਖਿਓ ਸਬਜ਼ੀ ਦਾ, ਤੁਸੀਂ ਕਹੋਗੇ ਵਾਹ, ਹਸਬੈਂਡ ਹੋ ਤਾਂ ਐਸਾ ਹੋ।
ਹਾਂ, ਹੱਥ ਧੋ ਲਓ ਪਹਿਲਾਂ। ਸੁਆਓ, ਹੱਥ ਧੋਣ ਜਾ ਰਿਹਾ।
ਬੋਲ।
ਵੀਡੀਓ
ਇਹ ਦੇਖੋ ਰੋਂਦੀ ਪਈ ਹੈ, ਇਹ ਬੱਚੀ ਬਣ ਰਹੀ ਹੈ ਆਪਣੇ ਆਪ, ਇਹ ਬੱਚੀ ਬਣਦੀ ਪਈ ਹੈ, ਦੇਖਿਓ।
ਪਾਗਲ, ਵੀਡੀਓ ਬੰਦ ਕਰ ਦੋ।
ਵੀਡੀਓ ਬੰਦ ਕਰ ਦਿਓ। ਇਹ ਨਾ ਮੇਰੇ ਵਾਲਾਂ ਦੀ ਗੁੱਤ ਕਰਦੀ ਪਈ ਸੀ, ਮੈਂ ਇਹਨੂੰ ਕਿਹਾ ਹਟ ਜਾ। ਆਹ ਦੇਖੋ ਲੈ, ਰੋਣ ਲੱਗੀ ਹੋਈ ਹੈ, ਦੇਖ ਲਓ ਕਿ ਹਾਂ ਮੈਨੂੰ ਕਿਉਂ ਕਿਹਾ ਇੱਦਾਂ। ਪਤਾ ਨਹੀਂ ਇਹ ਜਨਾਨੀਆਂ ਨੂੰ ਆਦਤ ਹੁੰਦੀ ਭਾਈ, ਤੁਹਾਡੀ ਘਰ ਵਾਲੀ ਨੂੰ ਵੀ ਹੈਗੀ ਆ ਕਿ ਆਪਣੇ ਘਰ ਵਾਲੀ ਦੀ ਫੜ ਫੜ ਕੇ ਵਾਲਾਂ ਦੀ ਗੁੱਤਾਂ ਕਰੀ ਜਾਣਗੀਆਂ। ਹਾਂ ਲੈ ਲੈ,
ਜੇ ਤੁਸੀਂ ਪੰਗਾ ਲੈਂਦੇ ਤਾਂ ਮੈਂ ਕਹਿੰਦੀ ਹਾਂ, ਹਾਂ, ਵੀਡੀਓ ਬਣਾਉਣ ਲੱਗੇ ਸਟਾਰਟ ਹੋ ਗਏ।
ਓਏ ਹੋਏ ਹੋਏ ਹੋਏ, ਇੰਨੀ ਸ਼ਰੀਫ। ਇਹ ਇਹ ਰੂਪ ਮੈंने ਕभी ਦੇਖਿਆ ਨਹੀਂ ਤੇਰਾ ਕਦੀ। ਜਿੱਦਾਂ ਹੀ ਵੀਡੀਓ ਬੰਦ ਹੋ ਗਈ ਨਾ, ਤਲਵਾਰ ਚੱਕ ਲੈਂਦੀ ਹੈ।
ਬੰਦ ਕਰ ਦੋ ਹੁਣ ਵੀਡੀਓ।
ਅੱਛਾ ਫੇਰ ਆ ਜਾਓ ਵੀ।
ਆ ਦੇਖੋ, ਸਬਜ਼ੀ ਇਹਨਾਂ ਨੇ ਬਣਾਈ ਆ।
ਲੈ ਵੀ, ਸਬਜ਼ੀ ਦਾ ਕਲਰ ਚੈੱਕ ਕਰੋ। ਦੱਸੋ।
ਦੇਖ ਲਓ। ਕਲਰ ਕਲਰ ਤਾਂ ਸਹੀ ਲੱਗ ਰਿਹਾ, ਖਾਣ ਚ ਕਿੱਦਾਂ ਦੀ ਹੋਊਗੀ?
ਕਿਉਂ, ਖਾਣ 'ਚ ਕਿੱਦਾਂ ਦੀ ਹੋਊਗੀ? ਕਿਉਂ, ਸਬਜ਼ੀ ਦਾ ਕਲਰ ਦੱਸੋ ਮਾੜਾ ਵਾ?
ਹਮ।
ਨਾਲੇ ਡਿਫਰੈਂਟ ਤਰੀਕੇ ਨਾਲ ਬਣਾਈ ਆ ਮੈਂ, ਵਿੱਚ ਇਹਦੇ ਵਿੱਚ ਆਪਣਾ ਪਿਆਰ ਪਾਇਆ ਮੈਂ ਵਿੱਚ ਇਹਦੇ।
ਪਿਆਰ ਘੁੱਲਿਆ ਹੋਇਆ, ਦੇਖਦਾ ਕਿੰਨਾ ਪਿਆਰ। ਅੱਜ ਖਾਣ ਚ ਲੱਗਦਾ ਜੇ ਸਹੀ ਨਾ ਬਣੀ, ਜੇ ਡੈਡੀ ਨੇ ਮੈਨੂੰ ਬੋਲਤਾ, ਜੇ ਡੈਡੀ ਨੇ ਮੈਨੂੰ ਕਿਹਾ, "jyoti, ਇਹ ਕੀ ਬਣਾਇਆ?" ਮੈਂ ਕਿਹਾ, ਮੈਂ ਕੁਝ ਨਹੀਂ ਬਣਾਇਆ, ਤੁਹਾਡੇ ਮੁੰਡੇ ਨੇ ਬਣਾਇਆ ਜੋ ਬਣਾਇਆ ਵਾ।
ਲੈ, ਕਿਉਂ, ਸਬਜ਼ੀ ਦਾ ਰੰਗ ਮਾੜਾ ਕਿਤੇ?
ਹਮ।
ਸਬਜ਼ੀ ਦੱਸੋ ਦੇਖੋ ਨੂੰ ਵਧੀਆ ਲੱਗ ਰਹੀ।
ਗਾਇਸ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਨਾ, ਸਬਜ਼ੀ ਉਹਨੇ ਭਾਂਡੇ ਪਤਾ ਕਿੰਨੇ ਗੰਦੇ ਕੀਤੇ ਆ। ਇੱਕ ਆ ਪਲੇਟ ਇੱਥੇ, ਮੈਂ ਹਾਲੇ ਵੀ ਔਰ ਵੀ ਭਾਂਡੇ ਇੱਥੇ ਕਿੱਥੇ ਗਈ? ਗੜਵੀ, ਗੜਵੀ ਵੀ ਇੱਥੇ ਪਈ। ਉਹ ਦੇਖੋ, ਉਹ ਭਾਂਡਾ ਔਰੇਂਜ ਵਾਲਾ। ਆਹ ਦੇਖੋ, ਇਹਦੇ ਵਿੱਚ ਕੀ ਹੈ ਬਾਲਟੀ 'ਚ। ਆਹ ਦੇਖੋ, ਆਲੂ ਸਿੱਟਿਆ ਹੋਇਆ ਬਾਲਟੀ ਦੇ ਵਿੱਚ। ਮ- ਸਬਜ਼ੀ ਦੇਖੋ ਇੱਦਾਂ ਦੀ ਹੁੰਦੀ ਆ। ਇੰਨੇ ਭਾਂਡੇ ਗੰਦੇ ਕੀਤੇ ਹੋਏ ਆ ਇਹਨਾਂ ਨੇ, ਇੰਨੇ ਇੰਨੇ ਬਹੁਤ ਜ਼ਿਆਦਾ ਨਾ ਦਿਮਾਗ।
ਤੇ ਫੇਰ ਕੀ ਹੋਇਆ ਸਬਜ਼ੀ?
ਸਬਜ਼ੀ ਬਣਾਉਂਦੇ ਇੰਨੀ ਜੀ, ਭਾਂਡੇ ਦਸ ਗੰਦੇ ਕਰਦੇ ਆ। ਅਸੀਂ ਵੀ ਤਾਂ ਸਬਜ਼ੀ ਬਣਾਉਂਦੇ, ਸਾਡੇ ਭਾਂਡੇ ਗੰਦੇ ਨਹੀਂ ਹੁੰਦੇ ਕਦੇ ਵੀ। ਹਾਂ, ਹੱਥ ਲਾ ਲਾ ਕੇ ਸਾਰੇ ਭਾਂਡੇ ਖਰਾਬ ਕਰ ਦਿੰਦੇ ਆ। ਹਾਂ, ਸਹੀ ਕਰਦੇ ਆ ਇਹ।
ਤੇ ਗਾਇਜ਼, ਇੱਕ ਤੁਹਾਨੂੰ ਗੱਲ ਦੱਸਦਾ, ਕਿਉਂਕਿ ਸਾਨੂੰ ਵੀ ਅੱਜ ਹੀ ਪਤਾ ਲੱਗੀ ਹੈ, ਹੁਣੀ ਪਤਾ ਲੱਗੀ ਆ।
ਹਾਂ।
ਤੇ ਅੱਛਾ, ਇਹ ਪਤਾ ਕਿਉਂ ਵਿੱਚ ਆ ਰਹੀ ਹੈ? ਕਿਉਂਕਿ ਉਹ ਗੱਲ ਜ਼ਰੂਰੀ ਆ। ਉਹ ਸਾਨੂੰ,
ਉਹ ਮੇਰੇ ਫੇਵਰੇਟ ਤਿਉਹਾਰ ਹੈ ਉਹ।
ਕਿਉਂਕਿ ਕੱਲ ਜਨਮ ਅਸ਼ਟਮੀ ਆ ਤੇ ਸਾਡੇ ਵੱਲੋਂ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ।
ਤੇ ਕ੍ਰਿਸ਼ਨ ਭਗਵਾਨ ਜੀ ਦਾ ਕੱਲ ਜਨਮ ਦਿਨ ਆ। ਜਿਹੜੇ ਵੀ ਕ੍ਰਿਸ਼ਨ ਭਗਵਾਨ ਜੀ ਨੂੰ ਮੰਨਦੇ ਨੇ, ਉਹਨਾਂ ਨੂੰ ਉਹਨਾਂ ਨੂੰ ਸਾਡੇ ਵੱਲੋਂ ਰਾਧੇ ਰਾਧੇ। ਤੇ ਸਾਨੂੰ ਵੀ ਹੁਣੀ ਪਤਾ ਲੱਗਿਆ, ਸਾਨੂੰ ਤਾਂ ਪਤਾ ਹੀ ਨਹੀਂ ਕੱਲ ਜਨਮ ਅਸ਼ਟਮੀ ਹੈਗੀ ਆ। ਤੇ ਹੁਣ ਆਂਟੀ ਆਏ, ਕੱਲ ਜਨਮ ਅਸ਼ਟਮੀ ਆ।
ਹਾਂ।
ਤੇ ਫਿਰ ਇਹ ਹੁਣ ਲੱਗਦੀ ਜਨਮ ਅਸ਼ਟਮੀ ਦਾ ਵਰਤ ਹੁਣ ਪਰ
ਦੇਖਦੇ ਆ ਮੈਂ ਵਰਤ ਰੱਖਦੀ ਜਾਂ ਨਹੀਂ, ਪਰ ਰੱਖਣਾ ਤਾਂ ਪਊਗਾ ਹੀ।
ਰੱਖ ਲੇਂਗੇ ਤਾਂ ਵਧੀਆ ਵਾ। ਤੇ ਬਾਕੀ ਮੇਰੀ ਸਬਜ਼ੀ ਬਣਾਈ ਹੋਈ ਤੁਸੀਂ ਰੰਗ ਦੇਖ ਲਓ, ਰੰਗ ਦੇ ਹਿਸਾਬ ਤੋਂ ਐਕਸਪੀਰੀਅੰਸ ਕਰ ਸਕਦੇ ਹੋ ਸਬਜ਼ੀ ਕਿਹੋ ਜਿਹੀ ਹੋਊਗੀ।
ਹਾਂ। ਹਾਂ।
ਇਹੋ ਜਿਹਾ ਘਰ ਵਾਲਾ ਮਿਲਣਾ ਨਹੀਂ ਤੈਨੂੰ ਕਿਤੇ।
ਓਹੋ, ਸਵਾਏ ਹੈ ਜਾਂ ਘਰ ਵਾਲਾ।